ਆਹ ਦੇਖ ਸਕਦੇ ਹੋ ਦੋਸਤੋ, ਮੁਲਾਜ਼ਮ ਵੀਰ ਪਹੁੰਚ ਚੁੱਕੇ ਨੇ। ਮੰਡੀਆਂ ਕਰਾਤੀਆਂ ਪੰਜਾਬ ਦੀਆਂ ਬੰਦ ਸਾਰੀਆਂ ਦੋਸਤੋ, ਹਰਿਆਣੇ 'ਚ ਚੱਲਦੀਆਂ ਨੇ।
ਤੂੰ ਕਦੋਂ
ਬਿਮਾਰੀ ਤਾਂ ਹਰਿਆਣੇ 'ਚ ਵੀ ਹੈ।
ਬੰਦ ਕਰਤੀਆਂ ਹਰਿਆਣੇ 'ਚ ਵੀ ਬੰਦ ਕਰਤੀਆਂ ਬਾਈ, ਸਾਰੇ ਕਿਤੇ ਬੰਦ ਕਰਤੀਆਂ ਬਾਈ।
ਬੰਦ ਕਰਤੀਆਂ। ਅੱਛਾ ਯਾਰ, ਹੁਣ ਕੀ ਬਣੂ ਵਪਾਰੀਆਂ ਦਾ?
ਬਣਨਾ ਕੀ, ਸ਼ੌਂਕਾ ਦੀ ਰੈਸਟ ਜੀ ਕਰ ਲਾਂਗੇ, ਕਿਉਂ ਤੁਰੇ ਫਿਰਦੇ ਸੀ।
ਅੱਛਾ, ਬਾਕੀ ਦੋਸਤੋ ਮਾਲ ਤਾਂ ਪਹੁੰਚ ਚੁੱਕਿਆ ਸੀ, ਵਪਾਰੀ ਵੀਰ ਵੀ ਆ ਗਏ ਤੇ ਸਾਰੇ, ਪਰ ਮੰਡੀ ਲੱਗਣ ਨਹੀਂ ਦਿੱਤੀ ਅੱਜ। ਆਹ ਦੇਖ ਸਕਦੇ ਹੋ ਬੰਦੇ ਸਾਰੇ ਮੁੜੇ ਜਾਂਦੇ ਨੇ, ਪਸ਼ੂ ਏਖੜ ਲੱਗੇ ਹੋਏ ਨੇ ਕੱਲ੍ਹ ਦੇ। ਬਾਕੀ ਦੋਸਤੋ ਅਗਲੀ ਅਪਡੇਟ ਆਪਾਂ ਦਿੰਦੇ ਰਹਾਂਗੇ ਚੈਨਲ ਤੇ, ਕਦੋਂ ਮੰਡੀਆਂ ਸ਼ੁਰੂ ਹੋਣਗੀਆਂ।
ਮੇਰੀ ਵੀਡੀਓ ਲਾ ਲਾ ਵਿੱਚ ਬੈਠੇ। ਉਹ ਇਹਨਾਂ ਨੂੰ ਜਿਵੇਂ ਮਾਲ ਆਇਆ ਤੀ ਮੰਡੀ, ਜਾਣੀ ਕਿ 2-2:30 ਵਜੇ ਤੱਕ ਲੱਗਣ ਦੇਣੀ ਸੀ। ਚੱਲ ਵੀ ਉਰੇ ਕਿਹੜਾ ਕੋਈ ਬਹਿੜੀ ਹੈਗੀ ਵੀ ਗਾਂ ਬਹਿੜੀਆਂ ਨੂੰ ਜ਼ਿਆਦਾ ਹੈਗਾ, ਮਈਆਂ ਨੂੰ ਤਾਂ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ ਗੀ।
ਅੱਛਾ ਬਾਈ, ਇਹ ਤਾਂ ਜ਼ਿਆਦਾ ਤਾਂ ਗਾਵਾਂ ਨੂੰ ਹੈ। ਅੱਛਾ, ਇਹ ਵਪਾਰੀ ਵਰਗ ਨੂੰ ਘਾਟਾ ਪੈ ਰਿਹਾ ਬਾਈ।
ਘੱਟ ਹੀ ਆ ਬਾਈ। ਹੁਣ ਲਾ ਲਾ ਤੂੰ ਕੱਲੀ ਮੈਂ ਜੇ 10 ਕਿਲੋਮੀਟਰ ਤੋਂ ਆਉਂਦੀ ਆ, 1000 ਰੁਪਿਆ ਮੈਂ ਦਾ ਖਰਚਾ ਹੋ ਜਾਂਦਾ।
ਆ ਬਹੁਤ ਦੂਰੋਂ ਦੂਰੋਂ ਆਏ ਤੇ ਵਪਾਰੀ ਖਰਚਾ ਕਰਕੇ।
ਹਾਂ, 10 ਕਿਲੋਮੀਟਰ ਵਾਲੀ ਮੈਂ ਦਾ ਵੀ 1000 ਰੁਪਿਆ ਖਰਚਾ ਮੰਡੀ 'ਚ ਬਣਦਾ। ਮੰਡੀ 'ਚ ਮੈਂ ਉਹੀ ਨਹੀਂ ਵੜਦੀ ਹੈਗੀ, 100 ਖਾਰੇ ਖੂਰੇ ਤੋਂ ਵੀ ਕੁਛ ਦੇਣਾ ਪੈਂਦਾ ਮੈਂ ਦਾ।
ਠੀਕ ਹੈ ਬਾਈ।
ਬਾਕੀ ਮੈਂ ਹੁਣ ਅੱਜ ਜਿਹੜੀ ਮੁੜੂ ਹਫਤਾ ਦੁੱਧ ਤੇ ਨਹੀਂ ਆਉਂਦੀ।
ਬਾਕੀ ਕਿਸਾਨ ਵੀਰਾਂ ਨੂੰ ਵੀ ਬਹੁਤ ਘਾਟਾ ਹਨਾ ਬਾਈ, ਜਿਹਨਾਂ ਦਾ ਅੱਜ ਮੈਂ ਮੰਨ ਲਾ ਵੀ ਲਾਸ ਹੋ ਗਿਆ ਹਨਾ।
ਸਾਰਿਆਂ ਨੂੰ ਯਾਰ ਇਹ ਤਾਂ ਆਪਣਾ ਜੀ ਕਿਸਾਨਾਂ ਦੀ ਕਿੱਤਾ ਯਾਰ, ਇਹ ਤਾਂ ਆਪਣਾ ਸਾਰਾ ਜੇ ਲਾਈਏ ਹਿਸਾਬ ਏ।
ਹਾਂ, ਖੇਤੀਬਾੜੀ ਨਾਲ ਸੰਬੰਧਿਤ ਤਾਂ ਊਂ ਸਰਕਾਰ ਕਹਿੰਦੀ ਹੈਗੀ ਵੀ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਕਿੱਤਿਆਂ ਨੂੰ ਆਪਾਂ ਕਿਸਾਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਬਾਈ।
ਇਹ ਤਾਂ ਮਗਰ ਨੂੰ ਲੈ ਜਾਂਦੇ ਨੇ, ਅੱਗੇ ਨੂੰ ਕਾਹਦੇ ਨੂੰ ਲੈ ਜਾਣਾ ਇਹਨਾਂ ਨੇ।
ਅੱਛਾ ਠੀਕ ਹੈ ਬਾਈ, ਅੱਗੇ ਕਰਦੇ ਹਾਂ ਹੋਰ ਕਿਸੇ ਬਾਈ ਨਾਲ ਗੱਲਬਾਤ।
ਹਾਂ ਹਾਂ।
ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਦੋਸਤੋ ਧਨੌਲਾ ਮੰਡੀ ਪਹੁੰਚੇ ਤੇ ਅੱਜ ਮੱਝਾਂ ਮੁੜੀਆਂ ਜਾਂਦੀਆਂ ਨੇ ਸਾਰੀਆਂ। ਕਾਂਡ ਹੋ ਗਿਆ ਮੈਂ ਕਹਿੰਦਾ, ਉਰੇ ਵੀ ਮੁਲਾਜ਼ਮ ਆ ਗਏ ਦੋਸਤੋ, ਮੰਡੀਆਂ ਲੱਗਣ ਨਹੀਂ ਦੇ ਰਹੇ ਲੰਪੀ ਸਕਿਨ ਕਰਕੇ ਪੰਜਾਬ ਦੇ ਵਿੱਚ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ ਕੀ ਸਿਸਟਮ ਬਣਦਾ। ਹੱਲਾ ਬੁੱਲਾ ਹੋ ਰਿਹਾ ਕੇਰਾਂ, ਤਾਜ਼ਾ ਹਾਲਾਤ ਦੇਖ ਲਓ। ਆਹ ਪਸ਼ੂ ਦੇਖ ਲਓ ਦੋਸਤੋ, ਸਾਰੇ ਪਸ਼ੂ ਵਾਪਸ ਜਾ ਰਹੇ ਨੇ, ਏਖੜ ਲੱਗੇ ਲਗਾਏ ਆ ਜੀ, ਚੰਗੀਆਂ ਝੋਟੀਆਂ। ਇੱਧਰ ਇਕੱਠ ਹੋ ਰਿਹਾ ਸਾਹਮਣੇ, ਪੁਲਿਸ ਆ ਰਹੀ ਆ ਕਹਿੰਦੇ। ਬਾਕੀ ਦੇਖਦੇ ਆ ਅੱਗੇ ਦੇ ਹਾਲਾਤ, ਚੱਲ ਕੇ ਲੈ ਕੇ ਚੱਲਦੇ ਆ ਅੱਗੇ ਤੁਹਾਨੂੰ। ਜਾਨਵਰ ਚੰਗੇ ਪਹੁੰਚੇ ਤੇ ਦੋਸਤੋ ਸਾਰੇ।
ਕਰਦੇ ਆ ਕਿਸੇ ਬਾਈ ਨਾਲ ਗੱਲਬਾਤ। ਕਿੱਦਾਂ ਬਾਈ?
ਵਧੀਆ ਵੀਰੇ। ਲੈ ਕੇ ਆ ਇਹਦੀ ਬਣਾ ਦੇ ਭਰਾਵਾ, ਸਾਡੇ ਨੂੰ ਬਣਾਉਣਾਗਾ।
ਤੇਰੀ ਕਾਹਨੂੰ ਬਣਾਉਣਾ, ਡਰੀ ਕਾਹਨੂੰ ਜਾਨਾ ਤੂੰ? ਆਦੇ ਖੜੀਆਂ ਆ ਇਧਰਲੀ ਸਾਈਡ ਤੇ ਖੜੀਆਂ ਨੇ ਦੋਸਤੋ ਝੋਟੀਆਂ, ਕੁਛ ਅਜੇ ਕੱਢੀ ਜਾਂਦੇ ਆ ਬਾਹਰ। ਉਦਾਂ ਮਾਰ ਦਿੰਦਾ ਕੈਮਰਾ, ਦਿਖਾ ਦੇਣਾ ਮੰਡੀ ਦਾ ਵਿਊ ਤੁਹਾਨੂੰ ਮੈਂ।
ਯਾਰ, ਇਹਦਾ ਬਾਹਲਾ ਡਾਊਨ ਮੰਗਦੇ ਨੇ।
ਲਾਣੇਦਾਰ ਸੁਣਿਆ ਦੋਸਤੋ, ਕਹਿੰਦਾ ਵੀਡੀਓ ਤੁਹਾਨੂੰ ਸੁਣਿਆ ਹੋਊਗਾ ਵੀ ਜਮੀ ਮੰਦੇ ਰੇਟ ਤੇ ਮੰਗ ਰਹੇ ਨੇ ਮੈਸਾਂ ਹੁਣ। ਆਹ ਬੰਦਾ ਬਾਲਾ ਕਾਲੀ ਕਰਦਾ। ਆਹ ਦੇਖ ਸਕਦੇ ਹੋ ਦੋਸਤੋ, ਇੱਧਰ ਵੀ ਖੜੀਆਂ ਨੇ ਮੱਝਾਂ, ਹਲੇ ਕਢਾਈ ਜਾਂਦੇ ਨੇ ਨਾਲ ਦੀ ਨਾਲ ਬਾਹਰ, ਤੇ ਕਈ ਵੀਰ ਵੇਚਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਹਾਂ,
ਓਏ ਉਹ ਨਾ ਬਾਦੀ ਕੱਟ ਕੇ ਵੀ ਮੰਡੀ ਐ ਖਰਾਬ।
ਹੱਲਾ ਬੋਲਾ ਮੱਚ ਗਿਆ ਬਾਈ, ਦੁਬਾਰੇ ਆ ਗਏ ਪੁਲਿਸ ਵਾਲੇ, ਸਰਵਿਸ ਵੀ ਕਰੀ ਜਾਂਦੇ ਨੇ। ਬਾਕੀ ਆ ਬਾਈ ਜਾਈ ਜਾਂਦੇ ਨੇ ਸਾਰੇ, ਮੱਝਾਂ ਲੈ ਕੇ ਆ ਗੱਡੀਆਂ ਜਾਈ ਜਾਂਦੀਆਂ ਨੇ।
ਬੋਲ ਕੇ ਵੀ
ਆਜੋ ਦੋਸਤੋ, ਕਰਾਉਣੇ ਆ ਕਿਸੇ ਵੀਰ ਨਾਲ ਗੱਲ, ਵਪਾਰੀ ਨਾਲ। ਹਾਂ ਬਈ, ਨਾਮ ਦੱਸ ਕੀ ਹੈ?
ਨੌ ਤਾਂ ਲਛਮਣ ਹੈ ਜੀ।
ਅੱਛਾ, ਕੀ ਚੱਕਰ ਪੈ ਗਿਆ ਬਈ ਅੱਜ ਮੰਡੀ ਦਾ?
ਚੱਕਰ ਤਾਂ ਇਹ ਹੁਣ ਜਿਵੇਂ ਸਰਕਾਰ ਨੇ ਹੁਣ ਹੁਕਮ ਜਾਰੀ ਕੀਤੇ ਨੇ ਵੀ ਮੰਡੀ ਲੱਗਣੀ ਨਹੀਂ ਹੈਗੀ, ਵੈਸੇ ਇਕੱਲੀਆਂ ਗਾਈਆਂ ਨੂੰ ਕਹਿੰਦੇ ਇਨਫੈਕਸ਼ਨ ਨਾ ਹੋ ਜਾਏ ਜ਼ਿਆਦਾ।
ਹਾਂ, ਇਹ ਕਹਿੰਦੇ ਗਾਵਾਂ ਨੂੰ ਆ ਬਿਮਾਰੀ ਕੱਲੀਆਂ ਨੂੰ ਬਾਈ। ਫਿਰ ਮੱਝਾਂ ਦਾ ਕੰਮ ਕਾਹਤੋਂ ਬੰਦ ਕਰੀ ਜਾਂਦੇ ਨੇ ਬਾਈ?
ਮੱਝਾਂ ਦਾ ਬਈ ਹੁਣ ਤੇਰੇ ਸਾਹਮਣੇ ਹੀ ਆ ਸਾਰੇ ਆਏ ਦੀ
ਇਹਦਾ ਘਾਟਾ ਸਾਰੇ ਵਪਾਰੀ ਵਰਗ ਨੂੰ, ਨਾਲੇ ਕਿਸਾਨਾਂ ਨੂੰ ਘਾਟਾ ਹਨਾ।
ਆ ਵਿੱਚ ਗਰਾਹੀ ਗੁਰੂਹੀ ਵਿੱਚੇ ਰਹਿ ਗਈ ਹੁਣ।
ਪਸ਼ੂਆਂ ਦਾ ਰੇਟ ਡਾਊਨ ਆ ਜਾਊਗਾ, ਜਿਹਦੀ ਧਾਰ ਸੁਧਾਰ ਖੜੀ ਦੀ ਵਿੱਚੇ ਰਹਿ ਜੂ,
ਅੱਜ ਅੱਧੇ ਆਏ ਨੇ, ਅੱਧੇ ਆਏ ਨਹੀਂ ਹੈਗੇ, ਬਸ ਅਸੀਂ ਵਿੱਚ ਰਹਿ ਜਾਣਗੇ ਪੈਸੇ ਹੁਣ ਹੌਲੀ।
ਪੇਮੈਂਟ ਵਿੱਚ ਰਹਿ ਜੂ ਸਾਰੀ। ਅਸੀਂ ਖਰਚਾ ਵੀ ਬਹੁਤ ਪੈ ਗਿਆ ਜਿਹੜੇ ਦੂਰੋਂ ਮੈਸਾਂ ਲੈ ਕੇ ਆਏ ਨੇ ਉਹਨਾਂ ਨੂੰ।
ਖਰਚਾ ਯਾਰ ਹੁਣ ਬਾਜ਼ਾਰ ਛੱਡੀ ਖੜੇ ਆ, ਆਪੀ ਸਾਰੇ ਮੱਚ ਜਾਣਗੇ ਕਿਤੇ ਦੁੱਧ ਦੇ ਆਈਆਂ ਵੀ ਦੀ ਫਰਕ ਤਾਂ ਹੈਗੀ ਇਹ ਗੱਲ ਦਾ।
ਠੀਕ ਹੈ ਜੀ
ਆ ਇੱਧਰ ਬਣਾਓ ਇੱਧਰ ਆ ਦਲਾਲ ਸਾਹਿਬ ਨੇ ਮੜਾ ਜਿਹਾ।
ਦੋਸਤੋ, ਬਾਕੀ ਬਾਈ ਹੋਰਾਂ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ।
ਹਾਂ ਬਈ,
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੀ ਮੰਡੀ ਬੰਦ ਕਰਤੀ ਅੱਜ?
ਬਹੁਤ ਗਲਤ ਹੋ ਗਿਆ ਮੰਡੀ ਬੰਦ ਕਰਦੇ ਜਿਹੜੀ।
ਹਾਂਜੀ
ਅਸੀਂ ਤਾਂ ਖਰਚਾ ਭਰ ਕੇ ਆਏ 4-4 ਹਜ਼ਾਰ ਗੱਡੀਆਂ ਦਾ ਮੈਸਾਂ ਦਾ।
ਠੀਕ ਹੈ ਜੀ।
ਹੁਣ ਮੁੜ ਜਾਣਗੇ ਘਰੇ, ਕੌਣ ਘਰਾਂ ਚ ਲਊਗਾ ਇਹਨਾਂ ਨੂੰ? ਠੀਕ ਹੈ ਜੀ।
ਹਾਂਜੀ, ਰੇਟ ਤਕਰੀਬਨ ਅੱਧਾ ਹੀ ਰਹਿ ਜੂਗਾ ਜੀ।
ਹਾਂ ਹਾਂ, ਰੇਟ ਬਹੁਤ ਫਰਕ ਪੈ ਜੂਗਾ।
ਜਦੋਂ ਪਤਾ ਲੱਗੇ ਮੰਡੀਆਂ ਨਹੀਂ ਲੱਗਦੀਆਂ ਤਾਂ ਫਿਰ ਘਰਾਂ ਦੇ ਵਿੱਚੋਂ ਵੀ ਜਾਨਵਰ।
ਹਾਂ ਜੀ ਹਾਂ, ਹਾਂ ਜੀ, ਜ਼ਿਮੀਂਦਾਰਾਂ ਨੂੰ ਘਾਟਾ ਹੋ ਜੂਗਾ, ਮਹੀਆਂ ਵਿਕਣੀਆਂ ਨਹੀਂ, ਕਿਹਨੂੰ ਲੋੜ ਅੱਜ।
ਹਾਂਜੀ ਹਾਂਜੀ।
ਹਾਂਜੀ ਹਾਂ, ਸਾਰਾ ਉੱਥੇ।
ਬਾਕੀ ਦਾ ਸੁਧਾਰ ਉੱਥੇ ਹੀ ਖੜ ਜੂ, ਜਿਹੜੀ ਮੇਨ ਗੱਲ ਆ।
ਕਿਵੇਂ ਬਾਈ?
ਆਧਾਰ ਸੁਧਾਰ ਵੀ ਉੱਥੇ ਹੀ ਖੜ ਗਿਆ, ਜਿਹੜਾ ਅੱਜ ਗਰਾਹੀ ਆਉਣੀ ਸੀ ਕਿੱਥੇ ਦਾ, ਮੰਨ ਲਓ ਅੱਜ ਸਾਡਾ 2 ਲੱਖ, ਲੱਖ 1.5 ਲੱਖ ਰੁਪਏ ਆਉਣੇ ਦੇ ਵਿੱਚੇ ਰਹਿ ਗਿਆ।
ਹਾਂ ਜੀ।
ਆਹ ਗੱਲ ਆ, ਇੱਕ ਚੀਜ਼ ਤੇ ਆਸਰੀ ਆਪਾਂ ਇਹ ਕਹਿੰਦੇ ਵੀ ਚਲੋ ਸੁਧਾਰ ਹੋਵੇ ਜਾਂ।
ਦੋਸਤੋ, ਸਾਰਾ ਵਪਾਰੀ ਵਰਗ ਪਰੇਸ਼ਾਨ ਹੈ, ਕਿਉਂਕਿ ਕਹਿੰਦੇ ਵੀ ਜਿਨ੍ਹਾਂ ਦੀ ਧਾਰ ਸੁਧਾਰ ਖੜੀ ਸੀ, ਅੱਜ ਪੇਮੈਂਟ ਆਉਣੀਆਂ ਸੀ ਸਾਰਿਆਂ ਨੂੰ, ਉਹ ਚੀਜ਼ ਦਾ ਘਾਟਾ ਪੈ ਗਿਆ। ਬਾਕੀ ਦੋਸਤੋ, ਜਾਨਵਰ ਸਾਰੇ ਏਖੜ ਲੱਗੇ ਹੋਏ ਤੇ ਏਖੜ 'ਚ ਮੱਚਣਗੇ ਬਾਈ ਕਹਿੰਦੇ ਜਾਨਵਰ ਹਨਾ। ਬਾਕੀ ਇਹਦਾ ਆਪਾਂ ਵੀ ਸਮਝਦੇ ਹਾਂ ਦੋਸਤੋ, ਏਖੜ ਲੱਗਿਆ ਹੋਇਆ ਜਾਨਵਰ ਡਾਊਨ ਹੋ ਜਾਂਦਾ ਜਦੋਂ ਲਿਜਾਂਦੇ ਨੇ ਦੁਬਾਰਾ ਮੋੜ ਕੇ। ਬਾਕੀ ਕਿਸਾਨ ਵੀਰਾਂ ਨੂੰ ਸਭ ਤੋਂ ਜ਼ਿਆਦਾ ਘਾਟਾ, ਕਿਉਂਕਿ ਉਹਨਾਂ ਦੇ ਜਾਨਵਰ ਇੱਦਾਂ ਮੰਨ ਲਓ ਵੀ ਅੱਧੇ ਮੁੱਲ ਦੇ ਰਹਿ ਜਾਣਗੇ। ਦੋਸਤੋ, ਸਰਕਾਰ ਕਹਿੰਦੀ ਆ ਵੀ ਕਿਸਾਨਾਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਪਰ ਇਹ ਤਾਂ ਕਿਸਾਨਾਂ ਨੂੰ ਪਿੱਛੇ ਲੈ ਜਾਣ ਵਾਲੀ ਗੱਲਬਾਤ ਆ। ਬਾਕੀ ਇੱਧਰ ਦਿਖਾਉਣੇ ਆ ਸਾਰਾ ਵਿਊ ਤੁਹਾਨੂੰ। ਆਹ ਬਾਈ ਵੀ ਲੱਗ ਰਹੇ ਨੇ ਸਮਾਨ ਇਕੱਠਾ ਕਰਨ। ਕਿਵੇਂ ਆ ਬਾਈ, ਘਾਟਾ ਜਮੀ ਘਾਟੇ ਵਾਲਾ ਕੰਮ ਕਰਤਾ ਨਾ।
ਜਿੰਮੇ ਘੱਟ
ਖਰਚਾ ਕਿੰਨਾ ਖਰਚਾ ਪਾ ਕੇ ਇਹਦੇ?
ਉਹਨੂੰ ਪਤਾ ਬਾਊ।
ਅੱਛਾ ਦੋਸਤੋ, ਬਾਬੂ ਨਾਲ ਕਰਾਉਣਾ ਗੱਲ ਤੁਹਾਡੀ। ਇਹ ਵੀ ਗਰੀਬ ਬੰਦੇ ਨੇ ਵਿਚਾਰੇ, ਦੁਕਾਨਦਾਰੀ ਕਰਦੇ ਨੇ। ਬਾਈ, ਕਿੰਨਾ ਕੁ ਖਰਚਾ ਪਾ ਕੇ ਆਏ ਤੇ ਅੱਜ?
ਅੱਜ ਅਸੀਂ 6000 ਦੀ ਗੱਡੀ ਕਰਾਇਆ ਤੇ 8000 ਰੁਪਏ ਹੋਰ ਦੁਕਾਨ ਤੇ ਲੱਗਿਆ ਹੋਊ।
ਹਾਂਜੀ, 14-15 ਹਜ਼ਾਰ ਰੁਪਏ ਲਾ ਕੇ ਐਂ ਚੱਲਿਓ ਬਾਈ, ਬਣਾਇਆ ਕੁਛ ਨਹੀਂ,
ਬਣਾਇਆ ਤਾਂ ਅਸੀਂ 500 ਵੱਟਾ ਸਾਰਾ ਜੀ।
ਸਾਰਾ 500 ਰੁਪਏ ਵੱਟਾ 14,000 ਲਾ ਕੇ ਨਾ।
ਜੀ ਹਾਂ,
ਕੀ ਸਰਕਾਰ ਦੇ ਕੀ ਕਹਿਣਾ ਚਾਹੋਗੇ ਸਰਕਾਰ ਵੱਲੋਂ?
सरकार जो ठीक कर रही, जो कर रही ठीक कर रही, ऐसी गलत है।
ਠੀਕ ਕਰ ਰਹੀ ਹੈ ਆਪ ਬਾਈ, ਇਹ ਸਾਰੇ ਬੰਦੇ ਬਹੁਤ ਪਰੇਸ਼ਾਨ ਨੇ।
पर यह है, पर मजबूर है क्या करें, गरीबी के पीछे है, गरीबी पीछे लगी हुई।
ਹਾਂਜੀ ਹਾਂਜੀ
5-5 7-700 रुपया रोज का खर्चा घर का, कहाँ कहाँ से लाऊंगे तो क्या करें।
ਹਾਂਜੀ ਹਾਂ, ਠੀਕ ਹੈ ਜੀ।
ये है चक्कर, और कोई चक्कर नहीं है। इस करके आना पैंदा।
ਦੋਸਤੋ, ਸਰਕਾਰ ਤਾਂ ਲੋਕ ਸਾਰੀ ਕਹਿੰਦੇ ਨੇ ਵੀ ਥੋੜੀ ਚੰਗੇ ਨੂੰ ਬਣਾਈ ਸੀ, ਪਰ ਇਹ ਤਾਂ ਦੂਜੀਆਂ ਸਰਕਾਰਾਂ ਨਾਲੋਂ ਵੀ ਕਹਿੰਦੇ ਕਠੋਰ ਨਿਕਲੀ ਹੈ।
सरकार तो बढ़िया, सरकार का क्या, सरकार तो बढ़िया, पर ऐसी गलत है।
ਫਿਰ ਆਪਾਂ ਗਲਤ ਕਿਵੇਂ ਹੋ ਗਏ?
आपा कहते हैं कि मजबूरी पीछे बच्चों की।
ਠੀਕ ਹੈ ਜੀ,
बस अन्य सरकार तो बहुत बढ़िया, कितने दिनों के बाद सरकार आई है, अभी तो खुश है बहुत, बहुत बढ़िया सरकार है, ऐसी गलत है।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਬਾਈ ਨੇ ਪੂਰਾ ਦੁਖੀ ਹੋ ਕੇ ਕਿਹਾ, ਕਹਿੰਦਾ ਸਰਕਾਰ ਗਲਤ ਨਹੀਂ ਹੈਗੀ, ਇਹਦੇ 'ਚ ਅਸੀਂ ਹੀ ਗਲਤ ਆਂਗੇ। ਇੱਧਰ ਬਾਈ ਹੋਰਾਂ ਦੇ ਆ ਭੱਠੀਆਂ ਭੁੱਠੀਆਂ ਦੇਖ ਸਕਦੇ ਹੋ ਦੋਸਤੋ, ਸਾਰਾ ਸਿਸਟਮ ਚੁਕਾਤਾ ਇਹਨਾਂ ਦਾ। ਆਹ ਗੱਡੀਆਂ 'ਚ ਮਈਆਂ ਦੇਖ ਸਕਦੇ ਹੋ ਤੁਸੀਂ, ਮੁੜੀਆਂ ਜਾਂਦੀਆਂ ਨੇ। ਆਹ ਬਾਈ ਹੋਰੀ ਲਈ ਜਾਂਦੇ ਨੇ, ਸਾਰਿਆਂ ਨੂੰ ਘਾਟਾ ਦੋਸਤੋ ਬਹੁਤ ਜ਼ਿਆਦੇ।
ਅੰਨਿਆ ਭਰਾਵੋ ਹੁਣ ਤਾਂ।
ਸਾਰੇ ਵਪਾਰੀ ਵਰਗ ਲਾ ਲਓ ਦੋਸਤੋ, ਆਹ ਵੀਰ ਲਾ ਲਓ ਵਿਚਾਰੇ, ਆਹ ਸਮਾਨ ਬੰਨੀ ਜਾਂਦੇ ਨੇ ਸਾਰਾ। ਤਕਰੀਬਨ ਤਕਰੀਬਨ ਸਾਰਾ ਵਪਾਰੀ ਵਰਗ ਤੋਂ ਲਾ ਕੇ ਜਿੰਨੇ ਬੰਦਿਆਂ ਦਾ ਦੋਸਤੋ ਚੁੱਲ੍ਹਾ ਚੱਲਦਾ ਸੀ, ਸਾਰੇ ਬੰਦੇ ਘਾਟੇ 'ਚ ਆ ਕੇ ਖਰਚਾ ਕਰਕੇ ਆਏ ਨੇ ਬਾਈ ਹੋਰੀ ਉਰੇ। ਬਾਕੀ ਆਹ ਦੇਖ ਸਕਦੇ ਹੋ ਦੋਸਤੋ, ਮਈਆਂ ਸਾਰੀਆਂ ਮੁੜੀਆਂ ਜਾਂਦੀਆਂ ਨੇ। ਚਾਹ ਪਾਣੀ ਵਾਲੇ ਹੋਰ ਜਿੰਨੇ ਵੀਰਾਂ ਨੂੰ, ਬਹੁਤ ਵੀਰਾਂ ਨੂੰ ਰੁਜ਼ਗਾਰ ਮਿਲਦਾ ਸੀ ਦੋਸਤੋ ਇਹ ਮੰਡੀ ਤੋਂ, ਤਕਰੀਬਨ ਸਾਰੇ ਜਾਂਦੇ ਨੇ ਮੁੜੇ। ਉਹ ਕੀ ਬਣਿਆ, ਮੋੜਤੀਆਂ ਲੱਗਦੀ ਨਹੀਂ ਮੰਡੀ?
ਹਲੋ ਦਰਸ਼ਨ ਕਿਵੇਂ?
ਦੋਸਤੋ, ਆਹ ਮੱਝਾਂ ਦੇਖ ਸਕਦੇ ਹੋ, ਸਾਰੀਆਂ ਮੁੜੀਆਂ ਜਾਂਦੀਆਂ ਨੇ।
ਬਾਈ, ਕਿਹੜੀ ਜਗ੍ਹਾ ਤੋਂ ਆਏ ਤੇ ਆਪਾਂ? ਤੋਰੀ ਚੱਲ, ਤੋਰੀ ਚੱਲ।
ਸਮਾਣੇ ਤੋਂ ਆਏ ਤੇ ਵੀਰੇ।
ਮਈਆਂ ਲੈ ਕੇ ਆਏ ਤੇ?
ਹਾਂ, ਇਹ ਮੱਝਾਂ ਲੈ ਕੇ ਆਏ।
ਕਿੰਨਾ ਕੁ ਘਾਟਾ ਹੀ ਲਵਾ ਕੇ ਚੱਲੇ ਹੋ ਬਾਈ, ਹਨਾ? ਮੈਂਸ ਵਿਕੀ ਦਾ ਕਿਹੜੀ ਹੋਊ ਜੇ?
ਨਾ, ਇਹ ਘਾਟਾ ਪੈ ਗਿਆ 15,000 ਦਾ।
ਹੈ ਬਾਈ?
15,000 ਦਾ ਘਾਟਾ ਪੈ ਗਿਆ।
ਕਿੰਨੇ ਦਾ?
15,000 ਦਾ ਵੀਰੇ।
15,000 ਰੁਪਏ ਦਾ।
ਹੂੰ।
ਠੀਕ ਆ ਭਾਈ, ਸਾਰੇ ਵਪਾਰੀ ਵਰਗ ਨੂੰ ਘਾਟਾ ਹੋਇਆ ਅੱਜ। ਆ ਸਾਰੀਆਂ ਗੱਡੀਆਂ ਮੁੜੀਆਂ ਜਾਂਦੀਆਂ ਨੇ, ਬਾਜ਼ਾਰ ਲੱਗੇ ਹੋਏ ਤੇ ਜਾਨਵਰ ਐਦਾਂ ਹੀ ਮੁੜ ਗਿਆ। ਗਰੀਬ ਬੰਦਿਆਂ ਦਾ ਕੰਮਕਾਰ ਬੰਦ ਕਰਾਤਾ ਸਰਕਾਰ ਨੇ। ਆ ਸਾਰੀਆਂ ਗੱਡੀਆਂ ਦੇਖ ਸਕਦੇ ਹੋ ਦੋਸਤੋ, ਦੂਰ ਦੂਰ ਤੋਂ ਵਪਾਰੀ ਵਰਗ ਪਹੁੰਚਿਆ ਸੀ ਅੱਜ ਇੱਥੇ, ਪਰ ਮੰਡੀ ਲੱਗਣ ਨਹੀਂ ਦਿੱਤੀ ਸਾਰਿਆਂ ਨੂੰ। ਖਰਚਾ ਗਲ ਪੈ ਕੇ, ਖਰਚਾ ਗਲ ਪੈ ਗਿਆ ਦੋਸਤੋ ਸਾਰੇ ਵੀਰਾਂ ਦੇ। ਤੇ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ, ਜਿਹੜਾ ਕਿ ਪਿਆਰ ਨਾਲ ਮੱਝਾਂ ਲਿਜਾਂਦਾ ਠੀਕ ਹੈ, ਨਹੀਂ ਫਿਰ ਧੱਕਾ ਮੁੱਕੀ ਨਾਲ ਮੱਝਾਂ ਬਾਹਰ ਕੱਢੀਆਂ ਜਾ ਰਹੀਆਂ ਨੇ ਮੰਡੀ ਚੋਂ। ਤੇ ਬਾਕੀ ਤਕਰੀਬਨ ਤਕਰੀਬਨ ਦੋਸਤੋ ਮੰਡੀ ਖਾਲੀ ਕਰਾਤੀ। ਤੇ ਬਾਕੀ ਅਗਲੀ ਅਪਡੇਟ ਆਪਾਂ ਜ਼ਰੂਰ ਦੱਸਾਂਗੇ ਜਦੋਂ ਵੀ ਮੰਡੀਆਂ ਲੱਗਣਗੀਆਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।